ਜ਼ਿਲ੍ਹਾ ਪ੍ਰਧਾਨ ਸੁਖਵੰਤ, ਚਲੋ ਹੋਰ ਕਿੰਗਪਾਲ ਜੀ ਬੈਠੋ ਭਾਜੀ। ਰਿਣਵਾ ਸਾਹਿਬ ਇੱਥੇ ਆ ਜਾਓ, ਆ ਭੱਟੀ ਜੀ ਇੱਥੇ ਆ ਜਾਓ, ਮੈਡਮ ਬੱਲੂਆਣਾ ਜੀ ਨੂੰ ਬਾਓ। ਕੋਈ ਨਹੀਂ ਕੋਈ ਨਹੀਂ, ਆਰਾਮ ਨਾਲ ਆਰਾਮ ਨਾਲ। ਹੈਲੋ ਸਰ ਜੀ, ਥੋੜਾ ਜਿਹਾ ਇਹਨੂੰ ਹੋ ਜਾਓ, ਮੇਰੀ ਬੇਨਤੀ ਹੈ ਬਾਪੂ ਜੀ, ਛੋਟੇ ਵੀਰ ਬੈਠ, ਥੋੜਾ ਜਿਹਾ ਦੀਪਕ ਐਨੂੰ ਹੋ ਜਾ ਪੁੱਤਰ, ਹਾਂ ਥੋੜਾ ਜਿਹਾ। ਸਾਥੀਓ ਤੇ ਪਿੰਡ ਵਾਲਿਓ, ਅੱਜ ਦਾ ਜਿਹੜਾ ਇੱਥੇ ਆਉਣ ਦਾ ਕੰਮ ਹੈ, ਕਿਉਂਕਿ ਇਹ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨਾਂ ਨੇ, ਸਾਡੇ ਕਈ ਚੇਅਰਮੈਨ ਸਾਹਿਬ ਖੜੇ ਆ, ਕਿੰਗਪਾਲ ਜੀ ਖੜੇ ਆ, ਇਹਨਾਂ ਸਾਰਿਆਂ ਨੇ ਇਸ ਪਿੰਡ ਦੇ ਬਾਰੇ ਸਾਨੂੰ ਵਿਸਤਾਰਪੂਰਵਕ ਦੱਸਿਆ ਸੀ ਤੇ ਮੀਡੀਆ ਦੇ ਸਾਥੀਓ ਕਿ ਇਸ ਪਿੰਡ ਦੇ ਵਿੱਚ ਪਾਣੀ ਆ ਕੇ ਡਾਫ ਲੱਗ ਗਿਆ ਤੇ ਰੁਕ ਗਿਆ ਔਰ ਇਹ ਪਿੰਡ ਜਿਹੜਾ ਸੇਮ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ ਹੈ। ਕਣਕ ਬੀਜਣ ਦੀ ਇੱਥੇ ਕੋਈ ਸੰਭਾਵਨਾ ਨਹੀਂ ਰਹੀ ਤੇ ਹੋ ਸਕਦਾ ਉਦੋਂ ਅਗਲੀ ਫਸਲ ਵੀ ਨਾ ਬੀਜੀ ਰਾਵੇ ਜਦੋਂ ਸੇਮ ਹੀ ਆ ਗਈ। ਸੋ ਉਸ ਦਿਨ ਸ਼ਾਮ ਨੂੰ ਅਸੀਂ ਇੱਥੇ ਆਏ ਸਾਂ, ਕਿਉਂਕਿ ਸਾਰੇ ਪੰਜਾਬ 'ਚ ਦੌਰਾ ਕੀਤਾ। ਕੱਲ ਰਾਹੁਲ ਗਾਂਧੀ ਆਏ ਸੀ ਔਰ ਜਿਸ ਪ੍ਰਕਾਰ ਹਾਲਾਤ ਨੇ ਪੰਜਾਬ ਦੇ, ਉਹ ਤੁਸੀਂ ਭਲੀ ਭਾਂਤੀ ਜਾਣਦੇ ਹੋ, ਬਹੁਤ ਨਾਜ਼ੁਕ ਹਾਲਾਤ ਨੇ। ਇਹ ਸਮੇਂ ਦੀਆਂ ਸਰਕਾਰਾਂ ਵੱਲੋਂ ਵੀ ਤੋਹਫਾ ਕਹੂੰਗਾ, ਕਿਉਂਕਿ ਇਹ ਨੁਕਸਾਨ ਪੱਚੀ ਪਰਸੈਂਟ ਹੋਣਾ ਸੀ ਜੇ ਸਰਕਾਰਾਂ ਧਿਆਨ ਦਿੰਦੀਆਂ। ਜੇ ਸਰਕਾਰਾਂ ਧਿਆਨ ਨਾ ਦੇਣ ਤਾਂ ਫਿਰ ਇਹੀ ਪੱਚੀ ਪਰਸੈਂਟ ਵਾਲਾ ਨੁਕਸਾਨ ਵੱਧ ਜਾਂਦਾ ਹੈ। ਸਮੇਂ ਸਿਰ ਡਾਕਟਰ ਕੋਲੇ ਚਲੇ ਜਾਈਏ ਤਾਂ ਫਿਰ ਨੁਕਸਾਨ ਘੱਟ ਹੁੰਦਾ ਹੈ। ਆ ਹੁਣ ਇੱਥੇ ਕਈ ਲੀਡਰ ਸਾਹਿਬਾਨ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਹੁਣ ਕਿੰਨੂ ਸਾਰਾ ਸਾਡਾ ਉੱਜੜ ਗਿਆ ਔਰ ਇੱਕ ਵੀ ਸ਼ਬਦ ਕਿੰਨੂ ਦੇ ਬਾਰੇ, ਜਿਨ੍ਹਾਂ ਦੇ ਲੋਕਾਂ ਦੇ ਕਿੰਨੂ ਦੇ ਬਾਗ ਸੀ, ਵੱਡੇ ਵੱਡੇ ਰਜਵਾੜਿਆਂ ਦੇ ਲੀਡਰਾਂ ਦੇ, ਉਹਨਾਂ ਨੇ ਕਿੰਨੂ ਤੇ ਕੋਈ ਗੱਲ ਨਹੀਂ ਕੀਤੀ। ਔਰ ਸਾਰਾ ਅਬੋਹਰ ਏਰੀਆ ਮੇਰਾ ਖਿਆਲ ਸੱਠ ਪਰਸੈਂਟ ਸੱਤਰ ਪਰਸੈਂਟ ਕਿੰਨੂ ਵਾਲਾ ਹੈ, ਉਹ ਬਾਗ ਉੱਜੜ ਗਏ ਤੁਹਾਡੇ, ਜ਼ਮੀਨਾਂ ਉੱਜੜ ਗਈਆਂ। ਮੈਨੂੰ ਯਾਦ ਹੈ ਥੋੜਾ ਜਿਹਾ ਫਲੱਡ ਆਇਆ ਸੀ ਮੁਕਤਸਰ ਤੇ ਅਬੋਹਰ ਚ, ਤੇ ਡਾਕਟਰ ਮਨਮੋਹਨ ਸਿੰਘ ਬਾਰਾਂ ਸੌ ਕਰੋੜ ਰੁਪਇਆ ਦੇ ਗਿਆ ਸੀਗਾ। ਇਹ ਤਾਂ ਹੁਣ ਫਲੱਡ ਨੇ ਤਾਂ ਤਿੰਨ ਲੱਖ ਦੇ ਕਰੀਬ ਤਾਂ ਪਸ਼ੂ ਪ੍ਰਭਾਵਿਤ ਹੋ ਗਏ, ਰੁੜ ਗਏ, ਜਿਹੜੇ ਘਰ ਰੁੜ ਗਏ ਪਤਾ ਨਹੀਂ ਕਿੰਨੇ। ਸੋ ਜਿਸ ਪ੍ਰਕਾਰ ਦੀ ਸਰਕਾਰਾਂ ਤੋਂ ਰਾਹਤ ਆਉਣੀ ਚਾਹੀਦੀ ਸੀ, ਉਹਦੇ ਚੋਂ ਸੌ ਚੋਂ ਇੱਕ ਪੈਸਾ ਵੀ ਨਹੀਂ ਆਈ। ਪਰ ਮੈਂ ਕਿਸੇ ਨੂੰ ਇੱਥੇ ਨਿੰਦਣ ਨਹੀਂ ਆਇਆ, ਮੈਂ ਆਪਣੀ ਲਾਈਨ ਵੱਡੀ ਕਰਨ ਵਾਸਤੇ ਆਇਆ ਹਾਂ। ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਜੋ ਹੁਕਮ ਲਾਇਆ ਸੀਗਾ, ਸ਼ੇਰ ਸਿੰਘ ਘੁਬਾਇਆ ਸਾਹਿਬ ਨੇ ਵੀ ਅੱਜ ਆਉਣਾ ਸੀ, ਮੈਂਬਰ ਆਫ ਪਾਰਲੀਮੈਂਟ ਨੇ, ਉਹ ਨਹੀਂ ਆ ਸਕੇ। ਸਾਰੇ ਲੀਡਰ ਸਾਹਿਬਾਨ ਤੁਹਾਡੇ ਵਿਚਕਾਰ ਬੈਠੇ ਨੇ, ਚਾਹੇ ਕੋਈ ਤੁਹਾਡੇ ਇਲਾਕੇ ਚੋਂ ਚੁਣਾਵ ਲੜਦਾ ਚਾਹੇ ਨਹੀਂ ਲੜਦਾ, ਪਰ ਇਹਨਾਂ ਨੂੰ ਖੂਈਆਂ ਸਰਵਰ ਦੇ ਲੋਕਾਂ ਦਾ ਦਰਦ ਓਨਾ ਹੀ ਹੈ ਜਿੰਨਾ ਅਬੋਹਰ ਦਾ, ਫਾਜ਼ਿਲਕਾ ਦਾ, ਬੱਲੂਆਣੇ ਦਾ। ਸੋ ਅੱਜ ਅਸੀਂ ਤਿਲ ਫੁੱਲ ਭੇਟਾ ਸੇਵਾ ਜਦੋਂ ਅਸੀਂ ਕਹਿ ਕੇ ਗਏ ਸੀ ਤੁਹਾਨੂੰ ਕਿ ਭਾਈ ਅਸੀਂ, ਤੁਸੀਂ ਆਖਿਆ ਸੀ ਪਾਈਪ ਪਾਇਓ, ਕਿਉਂਕਿ ਨਾ ਸਰਕਾਰ ਮਿੱਤਰੋ ਉੱਤੇ ਹੈ ਸਾਡੀ ਤੇ ਨਾ ਥੱਲੇ ਸਰਕਾਰ ਹੈ, ਲੇਕਿਨ ਇਸ ਦੇ ਬਾਵਜੂਦ ਅਸੀਂ ਅੱਜ ਚਾਰ ਪੰਜ ਥਾਵਾਂ ਤੇ ਜਾ ਕੇ ਇਸ ਤਰ੍ਹਾਂ ਦੀ ਮਦਦ ਕਰ ਰਹੇ ਹਾਂ, ਜਿਹਦੇ ਨਾਲ ਕਮ ਸੇ ਕਮ ਤੁਹਾਡੇ ਮੱਲਮ ਤਾਂ ਲੱਗੇ, ਸਾਰਾ ਪਾਣੀ ਨਹੀਂ ਨਿਕਲੂਗਾ ਤਾਂ ਹੌਲੀ ਹੌਲੀ ਕੰਮ ਸਟਾਰਟ ਤਾਂ ਹੋਵੇ। ਤੇ ਜੋ ਪਿੰਡ ਵਾਲਿਆਂ ਨੇ ਮੰਗਿਆ ਸੀ ਸਾਥੋਂ, ਪਾਈਪ ਮੰਗੀ ਸੀ, ਅੱਠ ਕਿੱਲੇ ਪਾਈਪ ਲਾਈਨ ਆਖਿਆ ਸੀ ਤੁਸੀਂ, ਦਸ ਇੰਚ ਦੀ, ਤੇ ਹੋਰ ਕੀ ਕੋਈ ਪੱਖਾ ਪੁੱਖਾ ਸੀ?
ਅੱਠ ਅੱਠ ਕਿੱਲੇ ਪਾਈਪਲਾਈਨ। ਨਹੀਂ, ਪੱਖਾ ਨਹੀਂ ਜੀ, ਪਾਈਪਲਾਈਨ।
ਅੱਠ ਅੱਠ ਕਿੱਲੇ ਪਾਈਪ ਲਾਈਨ ਜਿਹੜੀ ਤੁਸੀਂ ਆਖੀ ਸੀ ਉਹ ਤੁਹਾਡੇ ਕੋਲੇ ਲਿਆ ਕੇ ਦੇਤੀ ਹੈ ਬਈ ਅੱਠ ਕਿੱਲੇ। ਇਹ ਮਤਲਬ ਕਿ ਬਿਨਾਂ ਸਰਕਾਰ ਤੋਂ ਕੰਮ ਹੈ ਮਿੱਤਰੋ। ਜੇ ਸਰਕਾਰ ਹੁੰਦੀ ਤਾਂ ਪਾਣੀ ਉਹਨੂੰ ਭਾਵੇਂ ਸਰਕਾਰ ਦੇ ਅਫਸਰਾਂ ਨੂੰ ਪੀਣਾ ਪੈਂਦਾ, ਅਸੀਂ ਇਹ ਪਾਣੀ ਉਹਨੂੰ ਸੁਕਾ ਦੇਣਾ ਸੀ। ਪਰ ਵੱਡੇ ਵੱਡੇ ਲੀਡਰ ਹੈ ਲੋਕ, ਵੱਡੀਆਂ ਵੱਡੀਆਂ ਗੱਲਾਂ ਕਰਦੇ ਲੋਕ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਰਹਿੰਦੇ ਹੈ, ਪਰ ਇਸ ਦੇ ਬਾਵਜੂਦ ਵੀ ਕੱਲੀਆਂ ਗੱਲਾਂ ਤੇ ਸੁੱਕੇ ਗੇੜੇ ਹੀ ਹੈ। ਔਰ ਵੱਡੀਆਂ ਵੱਡੀਆਂ ਜਾਇਦਾਦਾਂ ਹੈ, ਜੇ ਜੇਬ ਚੋਂ ਵੀ ਦੇ ਦੇਣ ਤਾਂ ਤਾਂ ਵੀ ਕੋਈ ਜਾਨ ਨਹੀਂ ਨਿਕਲਦੀ ਕਿਸੇ ਦੀ। ਕੀ ਕਹਿੰਦੇ ਹੋ ਕਿ ਨਹੀਂ ਮੇਰੇ ਨਾਲ ਸਹਿਮਤ? ਹਾਂ, ਪਰ ਇਹ ਗੱਲਾਂ ਹੀ ਹੈ।
ਦਬੇ ਹੋਏ ਨਾ, ਹੌਲੀ ਬੋਲਦੇ ਆ।
ਹਾਂ, ਡਰਨਾ ਨਹੀਂ ਹੈ। ਜੇ ਔਖੇ ਸਮੇਂ ਨਹੀਂ ਨਾ, ਮੈਂ ਤਾਂ ਰਾਤ ਨੂੰ ਆਇਆ ਸੀ ਸੱਤ ਵਜੇ ਹਨੇਰੇ 'ਚ, ਪਰ ਮੇਰੇ ਮਨ 'ਚ ਪੀੜ ਸੀਗੀ, ਮੇਰੇ ਬੰਦਿਆਂ ਦੇ ਮਨ 'ਚ ਪੀੜ ਸੀਗੀ ਵੀ ਬਾਈ ਆਪਾਂ ਉਹਨਾਂ ਦਾ ਕੁਝ ਕਰੀਏ ਯਾਰ, ਪਿੰਡ ਮਰ ਜੂਗਾ ਜਮਾਂ। ਇਹ ਅੱਜ ਤੁਹਾਨੂੰ ਲੱਗਦਾ ਜਦੋਂ ਪੰਜ ਸੱਤ ਸਾਲ ਇਹ ਨਾ ਸੁੱਕਿਆ ਨਾ ਕੰਮ ਤੇ ਫਿਰ ਚੀਕਾਂ ਨਿਕਲ ਜਾਂਦੀਆਂ, ਫਿਰ ਕਿਸਾਨ ਜਾਊ ਕਿੱਥੇ, ਫਿਰ ਥੱਲੇ ਥੱਲੇ ਹੋਰ ਨੁਕਸਾਨ ਹੋ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਇੱਥੇ ਸੁਚੇਤ ਕਰਾਇਆ। ਤੇ ਅੱਜ ਅਸੀਂ ਤੁਹਾਨੂੰ ਆ ਜਿਹੜੀ ਪਾਈਪਲਾਈਨ ਆ ਅੱਠ ਕਿੱਲੇ ਦਸ ਇੰਚੀ ਦੀ, ਦੀਪਕ ਜੀ ਤੁਹਾਡਾ ਵੀ ਧੰਨਵਾਦ, ਤੇ ਅਸੀਂ ਦੇ ਕੇ ਚੱਲੇ ਹਾਂ। ਇਹ ਮਿੱਤਰੋ ਹੁਣ ਤੁਸੀਂ ਪਾ ਲਓ, ਇਹ ਨਾ ਹੋਵੇ, ਇਹ ਧਿਆਨ ਰੱਖੋ ਕਿ ਕੋਈ ਇੱਥੋਂ ਪਾਈਪ ਲੈ ਜੇ, ਆਪਦੇ ਘਰ ਨੂੰ ਲੈ ਜੇ ਤੇ ਕੋਈ ਫਲਾਣੇ ਨੂੰ ਲੈ ਜੇ।